ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਡਾਕਟਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਨੂੰ ਹੱਕ ਚਾਹੀਦਾ, ਸਾਨੂੰ ਹੱਕ ਚਾਹੀਦਾ। ਮੁਰਦਾਬਾਦ! ਦੇਵਨ ਮਿੱਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੇਵਨ ਮਿੱਤਲ ਮੁਰਦਾਬਾਦ!
ਧਰਨਾ ਤਾਂ ਇਸ ਕਰਕੇ ਲਾਇਆ ਜੀ ਵੀ ਅਸੀਂ ਇੱਥੇ ਮਰੀਜ਼ ਲਿਆਂਦਾ ਸੀ ਡਾਕਟਰ ਸਾਹਿਬ ਦੇ। ਅਸੀਂ ਜਦੋਂ ਦਾਖਲ ਕੀਤਾ ਗਾ, ਅਸੀਂ ਇਹਨਾਂ ਨੂੰ ਕਿਹਾ ਸੀ ਵੀ MRI ਕਰਾ ਲਓ ਜੀ ਇਹਦੀ, ਵੀ MRI ਕਰਾ ਕੇ ਅਸੀਂ ਰਿਪੋਰਟ ਲੈ ਆਵਾਂਗੇ, ਤੁਸੀਂ ਓਨੇ ਇਹਦੇ ਡੋਜ਼ਾਂ ਲਾ ਦਿਓ, ਮਾੜਾ ਮੋਟਾ ਗਲੂਕੋਜ਼ ਵਗੈਰਾ ਲਾ ਦਿਓ, ਵੀ ਜੇ ਤਾਂ MRI 'ਚ ਕੋਈ ਪ੍ਰੋਬਲਮ ਆ ਗਈ ਫਿਰ ਤਾਂ ਅਸੀਂ ਹੋਰ ਹਸਪਤਾਲ 'ਚ ਵਗ ਜਾਂਗੇ, ਨਾ ਹੀ ਤਾਂ ਚਲੋ ਪੇਟ ਦੀ ਕੋਈ ਪ੍ਰੋਬਲਮ ਹੋਈ ਤੁਸੀਂ ਇੱਥੇ ਇਲਾਜ ਕਰ ਲਿਓ। ਇਹਨੇ ਦਾਖਲ ਕਰਕੇ ਜੀ MRI ਨਹੀਂ ਕਰਾਈ, ਬੰਦਾ ਰੱਖ ਲਿਆ ਇੱਥੇ, ਟ੍ਰੀਟਮੈਂਟ ਕਰੀ ਗਿਆ, ਉਹਦੇ ਨਸ਼ੇ ਦੇ ਟੀਕੇ ਲਾਈ ਗਿਆ, ਬਸ ਉਹਨੂੰ ਗੁੰਮ ਕਰੀ ਰੱਖਿਆ। ਅਸੀਂ ਮਿੰਨਤਾਂ ਕਰ ਲਈਆਂ ਵੀ ਡਾਕਟਰ ਸਾਹਿਬ ਕਰਾ ਲਓ, MRI ਕਰਾ ਲਓ, ਉਹ ਨਹੀਂ ਕਰਾਈ। ਫਿਰ ਪਰਿਵਾਰ ਨੇ ਮਿੰਨਤਾਂ ਕਰ ਲਈਆਂ ਦੂਜੇ ਦਿਨ ਆ ਕੇ, ਜਦੋਂ ਸਾਨੂੰ ਪਤਾ ਲੱਗਿਆ ਬੰਦਾ ਸੀਰੀਅਸ ਆ, ਠੀਕ ਨਹੀਂ ਹੋਇਆ, 24 ਘੰਟਿਆਂ ਬਾਅਦ ਅਸੀਂ ਕਿਹਾ ਵੀ ਸਾਨੂੰ ਜੀ ਬੰਦਾ ਦੇ ਦਿਓ, ਵੀ ਇਹ ਠੀਕ ਨਹੀਂ ਹੋਇਆ, ਵੀ ਇਹਨੂੰ ਲੈ ਜਾਂਦੇ ਅਸੀਂ ਹੋਰ ਹਸਪਤਾਲ 'ਚ। ਇਹ ਕਹਿੰਦਾ ਵੀ ਮੇਰੀ ਜ਼ਿੰਮੇਵਾਰੀ ਆ।
ਜਿੱਦਣ ਦਾਖਲ ਕਰਾਉਣ ਆਏ, ਅਸੀਂ ਕਿਹਾ ਡਾਕਟਰ ਸਾਹਿਬ ਤੁਹਾਡੇ ਸਮਝ ਆਈ ਗੱਲ ਇਹ? ਕਹਿੰਦਾ ਇਹਦੇ ਨਾਲ ਦੇ ਸੱਤ ਮਰੀਜ਼ ਪਏ ਨੇ, ਇਹ ਬੰਦਾ ਜੀਭ ਵਾਲੀ ਗੋਲੀ ਖਾਂਦਾ। ਅਸੀਂ ਕਿਹਾ ਜੀ ਨਹੀਂ, ਇਹ ਨਸ਼ਾ ਨਹੀਂ ਸਾਡੇ ਘਰ 'ਚ ਹੈਗਾ ਕਿਸੇ ਨੂੰ ਵੀ, ਇਹ ਨਹੀਂ। ਇਹਨਾਂ ਨੇ ਵੀ ਦਾਰੂ ਜ਼ਰੂਰ ਪੀਂਦਾ, ਇਹ ਦੱਸਿਆ ਸੀ, ਦਾਰੂ ਡੇਲੀ ਦਾ ਪੀਣ ਵਾਲਾ, ਪਰ ਇਹ ਨਸ਼ੇ ਵਾਲਾ ਨਹੀਂ। ਜੀ ਕਹਿੰਦਾ ਮੇਰੇ ਤੇ ਇਤਬਾਰ ਕਰੋ ਤੁਸੀਂ, ਮੈਨੂੰ ਸਾਰੀ ਗੱਲ ਦਾ ਪਤਾ, ਮੇਰੇ ਕੋਲ ਸੱਤ ਮਰੀਜ਼ ਪਏ ਨੇ ਇਹਦੇ ਨਾਲ ਦੇ ਹੋਰ, ਇਹਨੂੰ ਮੈਂ ਤੋਰ ਕੇ ਭੇਜੂੰਗਾ।
ਨਾ ਤਾਂ ਇਹ ਮਾਤਾ ਜੀ ਤੁਸੀਂ ਡਿਸਾਈਡ ਕਰ ਸਕਦੇ ਹੋ ਉਹਦਾ ਇਲਾਜ ਗਲਤ ਹੋਇਆ, ਨਾ ਮੈਂ ਕਰ ਸਕਦਾ। ਅਸੀਂ ਕਹਿੰਦੇ ਵੀ ਪੋਸਟਮਾਰਟਮ ਕਰਾ ਲਓ, ਬੋਰਡ ਤੋਂ ਕਰਾ ਦਾਂਗੇ, ਤਿੰਨ ਡਾਕਟਰ ਸਾਹਿਬਾਨ ਤੋਂ।
ਖੰਨੇ ਤੋਂ ਕਰਾਵਾਂਗੇ, ਪੈਨਲ ਰਿਪੋਰਟ ਕਰਾਵਾਂਗੇ ਯਾਰ, ਕਰਾ ਲੈਂਦੇ ਹਾਂ, ਕਰ ਲੈਂਦੇ ਤੁਹਾਡੇ ਨਾਲ ਸਹਿਮਤ ਹੁੰਦਾ ਮੈਂ। ਖੰਨੇ ਤੋਂ ਕਰਾਵਾਂਗੇ ਜੀ ਪੈਨਲ।
ਵੱਡੇ ਭਾਈ ਗੱਲ ਸੁਣ ਲੈ, ਕਾਹਨੂੰ?
ਕਾਹਨੂੰ ਵਾਲੀ ਕੀ ਗੱਲ ਹੋ ਗਈ ਯਾਰ, ਸਾਡਾ ਬੰਦਾ ਹੈ, ਸਾਨੂੰ ਪਤਾ ਹੈ।
ਮੇਰੀ ਗੱਲ ਸੁਣ ਲੈ।
ਤੂੰ ਭਰਾ ਵੱਡਾ ਸਿਆਣਾ, ਮੇਰੀ ਗੱਲ ਸੁਣ। ਆਪਾਂ ਨੂੰ ਤੇਰੇ ਨਾਲੋਂ ਵੀ ਸਾਰਿਆਂ ਨੂੰ ਵੱਧ ਦੁੱਖ ਆ ਆਪਣੇ ਜਵਾਕ ਗਏ ਦਾ, ਪਰੰਤੂ ਇੱਕ ਆਮ ਜਨਤਾ ਨੂੰ ਪਰੇਸ਼ਾਨ ਕਰਨਾ ਮੇਰੇ ਖਿਆਲ 'ਚ ਪਤਾ ਨਹੀਂ। ਆਪਾਂ ਜਿਹੜਾ ਧਰਨਾ ਦੇਣਾ ਹਸਪਤਾਲ 'ਚ ਦਿਓ, ਡਾਕਟਰ ਨੂੰ ਗ੍ਰਿਫਤਾਰ ਕਰੋ, ਮੰਨ ਲਓ। ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ ਜੀਤ, ਮੇਰੀ ਗੱਲ ਤਾਂ ਸੁਣ ਲੈ। ਆਪਾਂ ਪਬਲਿਕ ਨੂੰ
ਗ੍ਰਿਫਤਾਰੀ ਵਾਸਤੇ ਕੋਈ ਸਵਾ ਨਿਕਲੇ।
ਹੈਲੋ ਜੀਤ।
ਇਨਸਾਫ ਨਹੀਂ ਮਿਲਿਆ, ਗੇਟ ਤੋਂ ਬਾਹਰ ਆਏ ਅੰਦਰ ਸੀ।
ਪਹਿਲਾਂ ਅੰਦਰ ਹੀ ਬੈਠੇ ਸੀ ਜੀ ਇਹ।
ਪੇਸ਼ੈਂਟ 16 ਤਰੀਕ ਨੂੰ ਸਾਡੇ ਕੋਲ ਆਇਆ ਸੀ, ਜਸਵੀਰ ਸਿੰਘ ਉਰਫ ਆਪਣਾ ਇਹਦਾ ਨਾਮ ਮੁੰਡੇ ਦਾ ਸੋਨੀ, ਸੋਨੀ ਮਿਸਤਰੀ ਕੰਮ ਕਰਦਾ ਹੈ, ਠੀਕ ਹੈ, ਬਿਜਲੀ ਦਾ ਮਿਸਤਰੀ ਹੈ। ਸਾਡੇ ਕੋਲ ਇਹ ਕੰਪਲੇਂਟ ਲੈ ਕੇ ਆਇਆ ਸੀ ਕਿ ਇਹਦੇ ਸਿਰ ਵਿੱਚ ਦਰਦ ਹੋ ਰਿਹਾ ਅਤੇ ਸਾਡੇ ਕੋਲ ਆਉਣ ਤੋਂ ਪਹਿਲਾਂ ਤਿੰਨ ਡਾਕਟਰਾਂ ਨੂੰ ਦਿਖਾ ਚੁੱਕੇ ਸੀ, ਦੋ ਡਾਕਟਰ ਜਾਂ ਤਿੰਨ ਨੂੰ, ਦੋ ਸੀਟੀ ਸਕੈਨ ਇਹਦੇ ਹੋ ਰੱਖੇ ਸੀ, ਬਲੱਡ ਟੈਸਟ ਹੋ ਰੱਖੇ ਸੀ। ਉਹ ਰਿਪੋਰਟਾਂ ਮੁਤਾਬਿਕ ਇਹੀ ਸਾਬਿਤ ਹੁੰਦਾ ਸੀ ਕਿ ਬੰਦਾ ਸ਼ਰਾਬ ਦਾ ਆਦੀ ਹੈ, ਰੋਜ਼ ਸ਼ਰਾਬ ਪੀਂਦਾ ਅਤੇ ਕੁਛ ਸ਼ਾਇਦ ਹੋਰ ਵੀ ਕਿਸੇ ਤਰ੍ਹਾਂ ਦਾ ਨਸ਼ਾ ਖਾਂਦਾ ਹੋਵੇ। ਤਾਂ ਉਹਨਾਂ ਨੂੰ ਦੱਸਿਆ ਗਿਆ ਕਿ ਇਹ ਸ਼ਰਾਬ ਕਰਕੇ ਹੈ, ਇਹਨੂੰ ਦਰਦ ਦੀ ਦਵਾਈ ਦੇਣੀ ਪਊਗੀ ਅਤੇ ਇਹਦੀ ਬੋਡੀ 'ਚ ਜਿਹੜਾ ਸ਼ਰਾਬ ਦਾ ਅਸਰ ਆ ਉਹ ਘਟਾਉਣ ਲਈ ਮਲਟੀਵਾਈਟਮਿਨ ਵਗੈਰਾ ਇੰਜੈਕਸ਼ਨ ਲਗਾਏ ਜਾਣਗੇ, ਠੀਕ ਹੈ। ਅਤੇ ਜਿਹੜੇ ਸ਼ਰਾਬ ਦੇ ਪੇਸ਼ੈਂਟ ਹੁੰਦੇ ਕਿਸੇ ਵੀ ਟਾਈਮ 'ਚ ਵਿਡਰੋਲ 'ਚ ਜਾ ਸਕਦੇ ਨੇ, ਦੌਰਾ ਪੈ ਸਕਦਾ ਹੁੰਦਾ। ਜਦੋਂ ਉਹਨਾਂ ਤੋਂ ਇਹ ਗੱਲ ਪੁੱਛੀ ਗਈ, ਉਹ ਕਹਿੰਦੇ ਇੱਕ ਦਿਨ ਪਹਿਲਾਂ ਇਹਨਾਂ ਨੂੰ ਦੌਰਾ ਪਿਆ ਵੀ ਸੀ 15 ਤਰੀਕ ਨੂੰ। ਕਹਿੰਦਾ ਫਿਰ ਇਸ ਲਈ ਡਰ ਗਏ, ਇਸ ਲਈ ਸੋਚਿਆ ਸੀ ਐਡਮਿਟ ਕਰਾਈਏ, ਅਸੀਂ ਪਹਿਲਾਂ OPD 'ਚ ਦਿਖਾ ਰਹੇ ਸੀਗੇ। ਅਤੇ 16 ਤਰੀਕ ਦੀ ਸੁਬਾਹ ਨੂੰ ਇਹ ਮਰੀਜ਼ ਨੂੰ ਐਡਮਿਟ ਕੀਤਾ ਗਿਆ, ਦੌਰੇ ਦੀ ਦਵਾਈ ਸ਼ੁਰੂ ਕੀਤੀ ਗਈ, ਠੀਕ ਹੈ ਜੀ, ਨਾਲ ਮਲਟੀਵਾਈਟਮਿਨ ਡ੍ਰਿਪਸ ਵਗੈਰਾ ਦਿੱਤੀਆਂ ਗਈਆਂ ਤਾਂ ਕਿ ਜਿਹੜਾ ਅਲਕੋਹਲ ਦਾ ਮਾੜਾ ਅਸਰ ਦਿਮਾਗ 'ਤੇ ਹੁੰਦਾ ਉਹ ਘੱਟ ਸਕੇ। ਬਟ ਇਹ ਮਰੀਜ਼ ਦੀ ਸਥਿਤੀ ਜ਼ਿਆਦਾ ਨਹੀਂ ਸੁਧਰੀ। 17 ਤਰੀਕ ਤੱਕ ਸ਼ਾਮ ਤੱਕ, 16 ਸ਼ਾਮ ਤੱਕ ਇਹ ਬਿਲਕੁਲ ਠੀਕ ਰਿਹਾ। 17 ਤਰੀਕ ਨੂੰ ਫਿਰ ਇਹਨੂੰ ਸਾਈਕੋਸਿਸ, ਜਿਹਨੂੰ ਕਹਿੰਦੇ ਅਲਕੋਹਲ ਵਿਡਰੋਲ, ਸ਼ਰਾਬ ਨਾ ਮਿਲਣ ਕਰਕੇ ਇਹਦਾ ਸਰੀਰ ਕੰਬਣ ਲੱਗ ਗਿਆ, ਕਮਲੀਆਂ ਬੋਲੀਆਂ ਮਾਰਨ ਲੱਗ ਗਿਆ, ਜਿਹਨੂੰ ਅਲਕੋਹਲ ਵਿਡਰੋਲ ਜਾਂ ਡਿਲੀਰੀਅਮ ਕਹਿੰਦੇ ਆ, ਜੋ ਕਿ ਸ਼ਰਾਬੀਆਂ ਵਿੱਚ ਆਮ ਤੌਰ 'ਤੇ ਹੋ ਜਾਂਦੇ ਆ। ਪਿੰਡਾਂ ਵਿੱਚ ਕਹਿੰਦੇ ਹੁੰਦੇ ਨਾ ਕਿ ਸ਼ਰਾਬ ਇੱਕਦਮ ਨਾ ਛੱਡੋ, ਬੰਦਾ ਕਮਲੀਆਂ ਮਾਰਨ ਲੱਗ ਜਾਂਦਾ। ਉਹ ਇਸ ਲਈ ਕਹਿੰਦੇ ਕਿਉਂਕਿ ਇੱਕਦਮ ਜਦੋਂ ਸ਼ਰਾਬ ਬੋਡੀ 'ਚ ਵਾਸ਼ ਆਊਟ ਹੋ ਜਾਂਦੀ ਹੈ, ਉਹ ਡਿਲੀਰੀਅਮ ਚਲੇ ਜਾਂਦੇ। ਬਟ ਇਹਦੀ ਕੰਡੀਸ਼ਨ ਨੂੰ ਦੇਖਦੇ ਹੋਏ, ਲੀਵਰ ਗੁਰਦੇ ਦੀ ਕੰਡੀਸ਼ਨ ਅੱਛੀ ਨਾ ਹੋਣ ਕਰਕੇ ਇਹਨਾਂ ਨੂੰ ਸ਼ਰਾਬ ਵੀ ਨਹੀਂ ਦੇ ਸਕਦੇ ਸੀਗੇ ਅਤੇ ਇਹਦਾ ਟਰੀਟਮੈਂਟ ਹੀ ਕਰਨਾ ਪੈਣਾ ਸੀ। ਇਹਨਾਂ ਨੂੰ ਕਲੋਨੈਜ਼ੀਪਾਮ ਜਾਂ ਕੋਈ ਵੀ ਦਵਾਈ ਦੀ, ਨੀਂਦ ਦੀ ਦਵਾਈ ਦਿੱਤੀ ਕਿ ਜਦੋਂ ਬਹੁਤ ਜ਼ਿਆਦਾ ਘਬਰਾਹਟ ਹੁੰਦੀ ਹੈ, ਤੁਸੀਂ ਸਿਰਫ ਇਹਨੂੰ ਆਹ ਗੋਲੀ ਦੇਣੀ ਹੈ, ਅੱਧੀ ਗੋਲੀ, ਉਦੋਂ ਵੱਧ ਨਾ ਦਿਓ, ਠੀਕ ਹੈ। ਅਤੇ ਇਹਨੂੰ ਸਿਰਫ ਮਲਟੀਵਾਈਟਮਿਨ ਅਤੇ ਐਂਟੀਬਾਇਓਟਿਕ ਦੇ ਇੰਜੈਕਸ਼ਨ ਲੱਗਦੇ ਰਹੇ ਆ। ਸ਼ਾਮ ਨੂੰ 6 ਵਜੇ 7 ਵਜੇ ਇਹਨੂੰ ਉਲਟੀਆਂ ਵੱਧ ਤੋਂ ਵੱਧ ਲੱਗੀਆਂ। 17 ਤਰੀਕ ਨੂੰ ਇਹਨੂੰ ਪਏ ਪਏ ਨੇ ਉਲਟੀ ਕਰਤੀ। ਇਹਦੇ ਪਰਿਵਾਰਿਕ ਮੈਂਬਰ ਜੋ ਕਿ ਉੱਥੇ ਬੈਠੇ ਸੀ, ਉਹਨਾਂ ਨੇ ਧਿਆਨ ਨਹੀਂ ਦਿੱਤਾ। ਇਹਨਾਂ ਨੂੰ ਦੱਸਿਆ ਗਿਆ ਸੀ ਜਦੋਂ ਉਲਟੀ ਕਰਦਾ ਮਰੀਜ਼, ਨਾਲ ਦੀ ਨਾਲ ਉਹਨੂੰ ਟੇਢਾ ਕਰ ਦਿੱਤਾ ਜਾਵੇ ਤਾਂ ਕਿ ਉਹ ਸਾਹ ਵਾਲੇ ਰਸਤੇ ਨਾ ਜਾਵੇ, ਠੀਕ ਹੈ। ਉਹ ਉਲਟੀ ਸਾਹ ਵਾਲੇ ਰਸਤੇ ਜਾਣ ਕਰਕੇ ਉਹਦੇ ਨਾਲ ਦੀ ਨਾਲ ਆਕਸੀਜਨ ਅਤੇ BP ਘੱਟ ਗਿਆ। ਤਾਂ ਉਹ ਤੋਂ ਮੈਨੂੰ ਬੁਲਾਇਆ ਗਿਆ। ਜਦੋਂ ਮੈਂ ਜਾ ਕੇ ਦੇਖਿਆ ਮਰੀਜ਼ ਨੂੰ, ਮਰੀਜ਼ ਦੀ ਹਾਲਤ ਬਹੁਤ ਹੀ ਗੰਭੀਰ ਸੀ, ਠੀਕ ਹੈ। ਉਹਨੂੰ ਪੇਸ਼ੈਂਟ ਨੂੰ ਅਸੀਂ ਨਾਲ ਦੀ ਨਾਲ ਗਲੇ ਵਿੱਚ ਸਾਹ ਲਈ ਟਿਊਬ ਪਾ ਕੇ, ਠੀਕ ਹੈ, ਉਹਦੀ ਜਾਨ ਮੌਕੇ 'ਤੇ ਬਚਾਈ ਗਈ। ਆਕਸੀਜਨ 100 ਕਰ ਲਿਆ, BP ਉਹਦਾ 130 40 ਆ ਗਿਆ, ਧੜਕਣ ਨੋਰਮਲ ਹੋ ਗਈ, ਹੱਥ ਪੈਰ ਮਰੀਜ਼ ਹਿਲਾਉਣ ਲੱਗ ਗਿਆ, ਬਿਨਾਂ ਆਕਸੀਜਨ ਤੋਂ ਵੀ ਉਹ ਪੇਸ਼ੈਂਟ ਸਾਹ ਲੈਣ ਲੱਗ ਗਿਆ।
ਜਿਹੜਾ ਟਿਊਬ ਪਾਉਣ ਦਾ ਮਕਸਦ ਹੁੰਦਾ, ਉਹਦਾ ਮਕਸਦ ਇਹ ਹੁੰਦਾ ਕਿ ਸਾਹ ਵਾਲੇ ਰਸਤੇ ਟਿਊਬ ਪੈ ਜਾਂਦੀ ਹੈ, ਜੇ ਮੂੰਹ 'ਚੋਂ ਰੇਸ਼ਾ ਜਾਂ ਪੇਟ ਵਾਲੇ ਰਸਤੇ 'ਚੋਂ ਉਲਟੀ ਜਾਵੇ ਤਾਂ ਉਹ ਛਾਤੀ ਵਿੱਚ ਨਹੀਂ ਜਾਊਗੀ। ਸਾਹ ਵਾਲਾ ਰਸਤਾ ਪ੍ਰੋਟੈਕਸ਼ਨ ਹੁੰਦਾ, ਜਿਹਨੂੰ ਇੰਟੂਬੇਸ਼ਨ ਕਹਿੰਦੇ ਆ। ਅਤੇ ਮਰੀਜ਼ ਨੂੰ ਜਾਨ ਬਚਾਉਣ ਲਈ ਮੌਕੇ 'ਤੇ ਵੈਂਟੀਲੇਟਰ 'ਤੇ ਪਾ ਦਿੱਤਾ ਗਿਆ, ਠੀਕ ਹੈ। ਅਤੇ ਉਹ ਪਰਿਵਾਰ ਨੂੰ ਦੱਸਿਆ ਗਿਆ ਕਿ ਇਹ ਮੁੰਡੇ ਦੀ ਹਾਲਤ ਗੰਭੀਰ ਹੈ, ਇਹਨੂੰ ਵੈਂਟੀਲੇਟਰ 'ਤੇ ਪਾਉਣਾ ਪਊ। ਪਰ ਉਹਨਾਂ ਦੇ ਪਰਿਵਾਰ ਨੇ ਨਾ ਕੋਈ ਸਾਡੇ 'ਤੇ ਫਾਈਲ 'ਤੇ ਸਾਈਨ ਕਰਨ ਤੋਂ ਮਨ੍ਹਾ ਕਰਤਾ ਕਿ ਅਸੀਂ ਇਹਦਾ ਇਲਾਜ ਕਰਾਉਣਾ ਪਰ ਅਸੀਂ ਸਾਈਨ ਨਹੀਂ ਕਰਨੇ। ਪਰ ਮਰੀਜ਼ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਡਾਕਟਰ ਨੂੰ ਡਿਸੀਜਨ ਲੈਣਾ ਪੈਂਦਾ ਕਿ ਜੇ ਉਹਦੀ ਜਾਨ ਸਾਈਨ ਬਿਨਾਂ ਕਰਾਏ ਵੀ ਸਾਨੂੰ ਉਹਨੂੰ ਇੰਟੂਬੇਸ਼ਨ 'ਤੇ ਪਾਉਣਾ ਪਿਆ। ਇਹ ਸਾਈਨ ਬਾਅਦ 'ਚ ਵੀ ਹੋ ਸਕਦੇ ਆ, ਪਰ ਉਹਦੀ ਜਾਨ ਨਹੀਂ ਨਾ ਬਚ ਸਕਦੀ ਬਾਅਦ 'ਚ। ਇਸ ਲਈ ਅਸੀਂ ਆਪਦੀ ਤੌਰ 'ਤੇ ਡਿਸੀਜਨ ਲੈ ਕੇ ਉਹਨੂੰ ਇੰਟੂਬੇਟ ਕਰਕੇ ਵੈਂਟੀਲੇਟਰ 'ਤੇ ਪਾ ਦਿੱਤਾ ਗਿਆ। ਤੇ ਉਹ ਪੇਸ਼ੈਂਟ ਦੇ ਦੋ ਸੀਟੀ ਸਕੈਨ ਹੋਰ ਰੱਖੇ ਸੀ ਸਾਡੇ ਕੋਲ ਆਉਣ ਤੋਂ ਬਾਅਦ, ਅਤੇ MRI ਵਿੱਚ ਕੁਝ ਅਲੱਗ ਤੋਂ ਨਹੀਂ ਮਿਲਣਾ ਸੀ। ਨਾ ਕਿ ਇਹ ਬੱਚੇ ਨੂੰ ਅਧਰੰਗ ਸੀਗਾ, ਨਾ ਹੀ ਇਹਨੂੰ ਕਿਸੇ ਤਰ੍ਹਾਂ ਦੀ ਇੱਦਾਂ ਦੀ ਪ੍ਰੋਬਲਮ ਸੀਗੀ ਇਹਦੇ ਹੱਥ ਪੈਰ ਰੁਕਿਆ ਹੋਵੇ। ਚਾਰੋਂ ਹੱਥ ਪੈਰ ਚੱਲ ਰਹੇ ਸੀਗੇ। ਇਹਦੇ ਦਿਮਾਗ 'ਤੇ ਸ਼ਰਾਬ ਅਤੇ ਨਸ਼ਿਆਂ ਦਾ ਅਸਰ ਸੀਗਾ। 17 ਤਰੀਕ ਦੀ ਗੱਲ ਹੈ, ਦਿਨ ਦੀ ਗੱਲ ਹੈ। ਇਹਦੇ ਪਰਿਵਾਰ ਤੋਂ ਮੈਂ ਫੇਰ ਦੁਬਾਰਾ ਤੋਂ ਬੁਲਾ ਕੇ ਪੁੱਛਿਆ, ਇਹਦੇ ਦੋਸਤਾਂ ਤੋਂ ਪੁੱਛਿਆ ਕੋਈ ਨਸ਼ਾ ਤਾਂ ਨਹੀਂ ਕਰਦਾ? ਉਹ ਕਹਿੰਦੇ ਨਹੀਂ ਕਰਦਾ। ਮੈਂ ਕਿਹਾ ਜੀ ਲੜਕਾ ਮੈਨੂੰ ਲੱਗਦਾ ਨਸ਼ਾ ਕਰ। ਤਾਂ ਉਹਦੇ ਡੋਪ ਟੈਸਟ ਕਰਕੇ ਟੈਸਟ ਹੁੰਦਾ, ਉਹਨਾਂ ਦੇ ਪਰਿਵਾਰ ਦੀ ਰਜ਼ਾਮੰਦੀ ਨਾਲ ਅਸੀਂ ਡੋਪ ਟੈਸਟ ਕਰਿਆ, ਜਿਹਦੇ ਵਿੱਚ 12 ਟੈਸਟ ਹੁੰਦੇ ਅਤੇ ਉਹਨਾਂ 'ਚੋਂ 5 ਟੈਸਟ ਪੋਜ਼ੀਟਿਵ ਆਏ, ਜਿਹਦੇ ਵਿੱਚ ਐਮਫੀਟਾਮਿਨ, ਮੈਨੂੰ ਨਹੀਂ ਪਤਾ ਐਮਫੀਟਾਮਿਨ ਇੰਡੀਆ 'ਚ ਕਿੱਥੋਂ ਮਿਲਦੀ ਹੈ, ਠੀਕ ਹੈ। ਉਹਦੇ ਬੁਪਰਨੋਰਫਿਨ ਦੀ ਗੋਲੀ, ਜੀਭ ਵਾਲੀ ਗੋਲੀ ਕਹਿੰਦੇ ਜਿਹਨੂੰ, ਮੋਰਫਿਨ ਦੀ, ਠੀਕ ਹੈ, ਐਲਪ੍ਰੈਕਸ ਦੀ ਗੋਲੀ, ਇੱਕ PPX ਕਰਕੇ ਨਸ਼ਾ ਹੁੰਦਾ ਉਹ, ਅਤੇ ਇੱਕ ਹੋਰ ਚਾਰ ਨਸ਼ੇ, ਪੰਜ ਨਸ਼ੇ ਉਹ ਟੈਸਟ ਵਿੱਚ ਪੋਜ਼ੀਟਿਵ ਆਏ। ਇਹਦੀ ਨਸ਼ੇ ਦੀ ਕਾਟ ਤਾਂ ਕੋਈ ਹੁੰਦੀ ਨਹੀਂ, ਇਹਨੇ ਹੌਲੀ ਹੌਲੀ ਸਰੀਰ 'ਚੋਂ ਜਾਣਾ ਬਾਹਰ। ਜਿਹੜੀ ਕਾਟ ਹੁੰਦੀ ਹੈ, ਜਿਹੜੇ ਵੀ ਐਂਟੀਡੋਟ ਹੁੰਦੇ ਆ, ਉਹ ਸਾਰੇ ਨਸ਼ੇ ਦੇ ਐਂਟੀਡੋਟ ਇਹਨੂੰ ਲਾਏ ਗਏ। ਫਲੂਮੈਜ਼ਾਨੀਲ ਕਰਕੇ ਇੰਜੈਕਸ਼ਨ ਹੁੰਦਾ, ਉਹ ਜਿਹੜੇ ਐਲਪ੍ਰੈਕਸ ਦੀ ਕਾਟ ਜਿਹੜਾ ਓਵਰਡੋਜ਼ ਖਾ ਜਾਵੇ, ਉਹ ਲਗਾਏ, ਚਾਰ ਇੰਜੈਕਸ਼ਨ ਲਗਾਏ। 1000 ਰੁਪਏ ਦਾ ਹੁੰਦਾ, ਅਸੀਂ ਆਪਦੇ ਕੋਲੋਂ ਲਗਾਏ ਆ, ਇਹਨਾਂ ਤੋਂ ਮੰਗਵਾ ਕੇ ਨਹੀਂ ਲਗਾਏ, ਠੀਕ ਹੈ। ਨਲੋਕਸਨ ਟੀਕਾ ਹੁੰਦਾ, ਜੀਭ ਵਾਲੀ ਗੋਲੀ ਦੀ ਕਾਟ ਹੁੰਦੇ, ਉਹ ਟੀਕੇ ਲਗਾਏ, ਠੀਕ ਹੈ। ਪਰ ਇਹਨੂੰ ਇੰਨਾ ਕੋਈ ਨਸ਼ਾ ਸੀਗਾ ਜਾਂ ਦੌਰੇ ਕਰਕੇ ਲਗਾ ਲਓ, ਇਹਦਾ ਹੋਸ਼ ਵਾਪਿਸ ਨਹੀਂ ਆਇਆ। ਇਹਨੂੰ ਅਸੀਂ ਵੈਂਟੀਲੇਟਰ 'ਤੇ ਪਾਇਆ ਅਤੇ ਇਹਦੇ ਪਰਿਵਾਰ ਨੂੰ ਸਮਝਾਇਆ ਗਿਆ ਜੀ ਤੁਸੀਂ ਇਸ ਨੂੰ ਕਿਤੇ ਲੈ ਕੇ ਜਾਣਾ ਚਾਹੁੰਦੇ ਹੋ ਵੱਡੇ ਹਸਪਤਾਲ, ਤੁਹਾਨੂੰ ਛੂਟ ਹੈ, ਤੁਸੀਂ ਲਿਜਾ ਸਕਦੇ ਹੋ। ਇਹ ਕਹਿੰਦੇ ਅਸੀਂ ਨਹੀਂ ਲੈ ਕੇ ਜਾਣਾ ਚਾਹੁੰਦੇ, ਅਸੀਂ ਇੱਥੇ ਹੀ ਇਲਾਜ ਕਰਾਉਣਾ ਚਾਹੁੰਦੇ ਹਾਂ। ਅਸੀਂ ਸਾਡੇ ਡਾਕਟਰ ਸਾਹਿਬ ਜਿਹੜੇ ਜਿਨ੍ਹਾਂ ਦੀ ਸਿਰਫ ਡੇ ਦੀ ਡਿਊਟੀ ਹੁੰਦੀ ਹੈ, ਉਹ ਸਾਰੀ ਰਾਤ 8 ਵਜੇ ਤੋਂ ਲੈ ਕੇ ਸੁਬਾਹ 9 ਵਜੇ ਤੱਕ ਇਹਦੇ ਬੈੱਡ ਸਾਈਡ ਬੈਠੇ ਇਹਦਾ ਇਲਾਜ ਕਰਦੇ ਰਹੇ ਨੇ, BP, pulse, oxygen check ਕਰਦੇ ਰਹੇ ਨੇ। 9 ਵਜੇ ਡਾਕਟਰ ਸਾਹਿਬ ਸਾਡੇ ਗਏ ਨੇ, 9 ਵਜੇ ਮੈਂ ਆਇਆ।